ਦੋਸਤੋ, ਅੱਜ ਮੈਂ ਪਿੰਡ ਲੰਗੇਆਣਾ ਦੀ ਗਲੀਆਂ ਦੇ ਵਿੱਚੋਂ ਸਫ਼ਰ ਕਰਦਾ ਕਰਦਾ ਅੱਜ ਮਾਘੀ ਮੱਲ ਹਵੇਲੀ ਉਸ ਦੇ ਨਜ਼ਦੀਕ ਪਹੁੰਚਿਆ। ਦੋਸਤੋ, ਬੜੀ ਖੂਬਸੂਰਤ ਇਹ ਪੁਰਾਤਨ ਹਵੇਲੀ ਆ ਪਿੰਡ ਲੰਗੇਆਣਾ ਦੇ ਵਿੱਚ। ਇਹ ਹਵੇਲੀ ਬੇਸ਼ੱਕ ਬੰਦ ਆ ਤੇ ਤੁਹਾਨੂੰ ਸਾਰੀ ਆਪਾਂ ਇਸ ਵੀਡੀਓ ਕਲਿੱਪ ਦੇ ਰਾਹੀਂ ਬਾਹਰਲੇ ਪਾਸੇ ਤੋਂ ਦਿਖਾ ਰਹੇ ਹਾਂ। ਇਹਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਗਲੀਆਂ ਨੇ, ਉਹ ਵੀ ਅੱਜ ਵੀ ਪੁਰਾਣੀਆਂ ਨੇ, ਜਿਸ ਤਰ੍ਹਾਂ ਥੱਲੇ ਇੱਟਾਂ ਵਗੈਰਾ ਲੱਗੀਆਂ ਹੋਈਆਂ ਨੇ ਗਲੀਆਂ ਦੇ ਵਿੱਚ। ਤੇ ਤੁਸੀਂ ਇਸ ਹਵੇਲੀ ਦੀ ਵੱਖੋ ਵੱਖ ਪਾਸੇ ਤੋਂ ਤੁਹਾਨੂੰ ਖੂਬਸੂਰਤੀ ਦਿਖਾ ਰਹੇ ਹਾਂ। ਕਿੰਨੇ ਸ਼ਾਨਦਾਰ ਇਸ ਹਵੇਲੀ ਦੇ ਜਿਹੜੇ ਦਰਵਾਜ਼ੇ ਨੇ, ਜਿਹੜੇ ਤੁਸੀਂ ਇਸ ਵੀਡੀਓ 'ਚ ਦੇਖ ਰਹੇ ਹੋ। ਉੱਪਰ ਹਵੇਲੀ ਮਾਘੀ ਮੱਲ ਮੈਮੋਰੀਅਲ ਹਵੇਲੀ ਲੰਗੇਆਣਾ, ਇਸ ਦੇ ਉੱਪਰ ਬੋਰਡ ਵੀ ਲੱਗਿਆ ਹੋਇਆ। ਇਹ ਸਾਰੇ ਦੋਸਤੋ ਪੁਰਾਣੇ ਇਸ ਹਵੇਲੀ ਦੇ ਦਰਵਾਜ਼ੇ ਨੇ, ਪੁਰਾਤਨ ਇਹ ਹਵੇਲੀ ਦੀਆਂ ਕੰਧਾਂ ਨੇ। ਤੁਹਾਨੂੰ ਇਹ ਹਵੇਲੀ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ।